ਆਹ ਸਾਡੇ ਪਿੰਡ ਦੀ ਡੈਰੀ ਤੂੰ ਹੀ ਗੁਰੂ ਘਰ ਦੀ ਦੁਕਾਨ ਜੀ ਬੈਠਾ ਬਤਿੰਦਰ ਆਹ ਜਮੀਰ ਸ਼ਰਮੇ ਲਾਦੀ ਬਤਿੰਦਰ ਦੇਹੋ ਅਦਾਣੀ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ ਚ ਦੁੱਧ ਖਰਾਬ ਹੋਣਾ ਨਾ ਮੈਂ ਤਾਂ ਗਰੇ ਦੇਖਣ ਵੀ ਇਹੋ ਜਿਹਾ ਕੁਝ ਬਣ ਗਿਆ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗੱਲ ਪੈਂਦਾ ਯਾਰ ਤਸ ਹੁਣ ਸਹੀ ਹੈ ਕਿ ਗਲਤ ਹੈ ਤੁਸੀਂ ਆਪ ਹੀ ਲਾ ਲਓ ਹਿਸਾਬ ਰੇਟ ਵੀ ੜਕੇ ਲੈਣਾ ਪੂਰਾ ਤੇ ਦੇਖ ਲੈ ਹੁਣ ਚੀਜ਼ ਤਾਂ ਵਧੀਆ ਦੇ ਦੋ ਭਾਈ ਯਾਰ ਇਹੀ ਗੱਲ ਆ ਵੀ ਮਾਣਾ ਬੜਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ ਬੈਠੇ ਵੀ ਗੁਰੂ ਘਰ ਚੁਕ ਦੰਦਰ ਤੁਸੀਂ ਗੁਰੂ ਘਰ ਨਾਲ ਠੱਗੀਆਂ ਲਾਈ ਜਾਂਦੇ ਮੈਂ ਤਾਂ ਹਰਾਣਾ ਯਾਰ ਸਾਰੀ ਜਿਹੜੀ ਲੋਕਾਂ ਨੇ ਗਰਮੀ ਚ ਪਿੰਡ ਦੇਣ ਸੇਵਾ ਕਰੀ ਆ ਠੀਕ ਆ ਤੁਸੀਂ ਪਾਪ ਕਰਾ ਨਿਕਲ ਜਿਨੇ ਮੇਥੋਂ बर्बाद करते लोग चाह पीला की कुछ भी ਕੀ ਵੀਰ ਨਾ ਗਲਤੀ ਆਏ ਨਹੀਂ ਕਹਿੰਦਾ ਬੋਲਤੀ ਹੋਵੇ ਉਹ ਨਾਲੀ ਉਹਨਾਂ ਨੇ ਸ਼ਾਇਦ ਨਿਕਲ ਉਸ ਨੂੰ ਫੋਨ ਕਰੋਗਾ ਨਾ بڑا ہاں آ مي داجا کٿي آجي اتي بيه جا وا الله فيني آجي مي نه کنده دا جا تو اوئي او تا ڏا سنڌي دا رنگ ڏا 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 ਲੈਂਦੇ ਸਕੇਓ ਆ ਵੀ ਦੇਖੋ ਨਾ ਬਹੁਤ ਜੋਗਦਾ ਲੱਗਦਾ ਵੀ ਸਾਡੇ ਕੋਲ ਜਿਹੜੇ ਸਾਡੇ ਕੋਲ ਜੀ ਆ ਇਹਨਾਂ ਦੀ ਟੈਂਡ ਫੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਸਿੱਧੀ ਸਮਾਗਮ ਚੱਲ ਰਹੇ ਨੇ ਨਾ ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੈਰੀਆਂ ਤੋਂ ਦੁੱਧ ਲੈ ਲੈਂਦੇ ਯਾਰ ਹਨਾ ਆ ਸਾਡੇ ਪਿੰਡ ਦੀ ਡੈਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਬਤਿੰਦਰ ਆ ਜਮੀ ਸ਼ਰਮੇ ਲਾਤੀ ਬਤਿੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ ਚ ਦੁੱਧ ਖਰਾਬ ਹੋਣਾ ਨਾ ਮੈਂ ਤਾਂ ਕਰੇ ਦੇਖਿਆ ਨਹੀਂ ਵੀ ਇਹਦਾ ਕੁਝ ਬਣਦਾ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐ ਕਰਕੇ ਗੱਲ ਹੋ ਗਈ ਸਾਡੇ ਗਾਲ ਪੈਂਗਾ ਯਾਰ ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ ਤੁਸੀਂ ਆਪ ਹੀ ਲਾ ਲਓ ਹਸਾਬ ਸਮਝ ਤੋਂ ਬਾਹਰ ਆ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ ਤੇ ਦੇਖ ਲਓ ਹੁਣ ਚੀਜ਼ ਤਾਂ ਵਧੀਆ ਦੇ ਦੋ ਭਾਈ ਯਾਰ ਰੇਟ ਨਾਲ ਉਹੀ ਗੱਲ ਆ ਵੀ ਮਾਣਾ ਮਾੜਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ ਬੈਠੇ ਵੀ ਗੁਰੂ ਘਰ ਚ ਬੰਦੰਦਰੋਂ ਤੁਸੀਂ ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਮੈਂ ਤਾਂ ਹਰਾਣਾ ਯਾਰ ਮਾੜੀ-ਮੋਟੀ ਸ਼ਰਮ ਕਰ ਲੋ ਇਹ ਹੀ ਚੀਜ਼ਾਂ ਨੂੰ ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ ਐਵੇਂ ਲੋਕਾਂ ਨੂੰ ਲੱਜ ਪਾਣੀ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦੇ ਨਾਲ ਸੇਵਾ ਕਰੀ ਆ ਠੀਕ ਆ ਤੁਸੀਂ ਪਾਪ ਕਰਾ ਨਿਕਲ ਜਣੇ ਮੈਥੋਂ ਤੁਸੀਂ ਪਾਪ ਕਰੇਗਾ ਕੀ ਕਿੰਨਾ ਕੱਢ ਲੇ ਉਹਰੇ ਵਿੱਚੋਂ ਹਜ਼ਾਰ ਕੱਢ ਲੇਗਾ ਕਿੰਨਾ ਲੈ ਤੈ ਤੂੰ ਆਪ 20 ਕਿਲੋ 20 ਕਿਲੋ ਦੁੱਧ ਲੈ ਚਾਹੀਦਾ ਕਿੰਨੇ ਗਰਾ ਹੋਇਆ ਲੈ 400 ਦੁੱਧ ਹੈ ਨਹੀਂ ਥਰਾ 400 ਚੋਂ ਤੂੰ ਤਰੀ ਕੋਠੀ ਵੇਚੀ ਦੱਸ ਤੂੰ ਮਾੜੀ-ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਕਿ ਇਹਨੂੰ ਪ੍ਰਾਈਵ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜਜੂ ਯਾਰ ਐ ਕੋਈ ਯਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨਿਕ ਨਿਕ ਬੱਚੇ ਨੇ ਬੀਤ ਵਰਨ ਜਾਉਂਦੇ ਉਹੀ ਤਾਂ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਤੇ ਰਹਿਣਾ ਨਾਲੇ ਤੂੰ ਗੁਰੂ ਘਰ ਨੇ ਦਾ ਨੂੰ ਤੂੰ ਆਹ ਕੁਸ ਬਹੋ ਕਰ ਰਿਹਾ ਯਾਰ ਦੇਖ ਹਣਾ ਮਾੜਾ ਮੋਟਾ ਆਲਾ-ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀ ਆਉਂਦੇ ਸਾਡੀਆਂ ਦਾ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲੋ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲੈ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ ਠੀਕ ਆ ਤੇ ਪਿੰਡ ਦੇਆਂ ਨੂੰ ਵੀ ਬੇਨਤੀ ਆ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ